ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਬੱਡੀ ਪਲੇਅਰ ਕਿੰਦਾ ਬਰਿਆਰ। ਮੈਂ ਭਾਜੀ ਦਿੱਲੀ ਨੂੰ ਜਾਂਦਾ ਸੀ, ਮੇਰੀ ਫਲਾਈਟ ਸੀ ਸਪੇਨ ਦੀ, ਤੇ ਜਦ ਮੈਂ ਫਗਵਾੜੇ ਕੋਲ ਭਾਜੀ ਗਿਆ ਤੇ ਉੱਥੋਂ ਡਰਾਈਵਰ ਨੇ ਗੱਡੀ 'ਚ ਤੇਲ ਪਵਾਇਆ। ਉਦੋਂ ਬਾਅਦ ਭਾਜੀ ਮੇਰਾ ਬੈਗ ਜਿੱਦਾਂ ਗੱਡੀ ਦੇ ਵਿੱਚ ਹੀ ਚੱਕ ਕੇ ਉੱਤੇ ਰੱਖਤਾ। ਮੈਨੂੰ ਨਹੀਂ ਪਤਾ ਵੀ ਡਰਾਈਵਰ ਨੇ ਇਦਾਂ ਕੁਝ ਕੀਤਾ ਜਾਂ ਕਿੱਦਾਂ ਵੀ ਮੇਰਾ ਬੈਗ ਡਿੱਗ ਗਿਆ ਜਿੱਦਾਂ ਉੱਤੋਂ ਦਸ ਕੁ ਕਿਲੋਮੀਟਰ ਅੱਗੇ ਜਾ ਕੇ ਬੰਗਿਆਂ ਵਾਲੀ ਸਾਈਡ ਨੂੰ। ਤੇ ਉਹਦੇ ਵਿੱਚ ਮੇਰੇ ਜਿੱਦਾਂ ਭਾਜੀ ਜ਼ਰੂਰੀ ਡਾਕੂਮੈਂਟ ਹੀ, ਪਾਸਪੋਰਟ ਹੀ, ਰੈਜ਼ੀਡੈਂਸੀ, ਮੇਰੇ ਸਾਰੇ ਕਾਰਡ ਵਗੈਰਾ ਹੀ, ਪੈਸੇ ਜਿੱਦਾਂ ਇੰਡੀਅਨ ਪੈਸੇ ਸੀ, ਯੂਰੋ ਯੂਰਾ ਸਾਰਾ ਕੁਝ ਵਿੱਚ ਸੀ। ਤਾਂ ਮੈਨੂੰ ਉਹ ਤਾਂ ਪੈਸੇ ਦੀ ਕੋਈ ਚੱਕਰ ਨਹੀਂ ਭਾਜੀ, ਨਾ ਮੈਨੂੰ ਪੈਸੇ ਚਾਹੀਦੇ ਆ। ਮੈਨੂੰ ਇਹ ਆ ਕਿ ਭਾਜੀ ਮੇਰੇ ਡਾਕੂਮੈਂਟ ਮਿਲ ਜਾਣ। ਜਿਹੜਾ ਵੀ ਮੇਰਾ ਭਰਾ ਮੈਨੂੰ ਮੇਰੇ ਡਾਕੂਮੈਂਟ ਦਿੰਦਾ ਵਾ, ਮੈਂ ਆਪਣੇ ਵੱਲੋਂ ਉਹਨੂੰ ਦਸ ਹਜ਼ਾਰ ਰੁਪਈਆ ਦਊਂਗਾ। ਉਹ ਬੰਦੇ ਦਾ ਮੈਂ ਕੋਈ ਨਾਂ ਨਹੀਂ ਸਾਹਮਣੇ ਕਰੂੰਗਾ, ਜੇ ਕੋਈ ਗੁਪਤ ਰੱਖਣਾ ਚਾਹੁੰਦਾ ਤੇ ਮੈਂ ਗੁਪਤ ਹੀ ਰੱਖੂੰਗਾ। ਤੇ ਜਿਹਨੂੰ ਵੀ ਮੇਰੇ ਭਰਾ ਨੂੰ ਕਿਤੇ ਮਿਲੇ ਹੋਣ ਤੇ ਮੇਰੇ ਨਾਲ ਜ਼ਰੂਰ ਰਾਬਤਾ ਕਰੇ। ਮੇਰਾ ਨੰਬਰ ਆ ਜੀ ਜ਼ੀਰੋ ਜ਼ੀਰੋ ਚੌਂਤੀ ਛੇ ਜ਼ੀਰੋ ਦੋ ਗਿਆਰਾਂ ਸੱਤਰ ਅਠਾਨਵੇਂ, ਜ਼ੀਰੋ ਜ਼ੀਰੋ ਚੌਂਤੀ ਛੇ ਜ਼ੀਰੋ ਦੋ ਗਿਆਰਾਂ ਸੱਤਰ ਅਠਾਨਵੇਂ। ਮੇਰਾ WhatsApp ਚੱਲਦਾ ਜੀ, ਮੈਨੂੰ ਤੁਸੀਂ ਮੈਸੇਜ ਕਰ ਸਕਦੇ, ਕਾਲ ਕਰ ਸਕਦੇ ਆ। ਬਹੁਤ ਬਹੁਤ ਮਿਹਰਬਾਨੀ ਭਾਈ ਸਾਰਿਆਂ ਦੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।